ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਮੁਲਾਜ਼ਮਾਂ ਦੀ ਲੈ ਕੇ ਆਏ ਹਾਂ ਬਹੁਤ ਹੀ ਖਾਸ ਅਪਡੇਟ। ਸੋ ਦੋਸਤੋ, ਇੱਕ ਮਈ ਦੀ ਜਿਹੜੀ ਉਡੀਕ ਹੈ ਉਹ ਕਿਉਂ ਕਰ ਰਹੇ ਸੀ ਪੈਨਸ਼ਨ, ਉਹਨਾਂ ਦਾ ਕਾਰਨ ਕੀ ਹੈ? ਪੰਜਾਬ ਸਰਕਾਰ ਨੇ ਜਿਹੜਾ ਹੈ ਸਾਢੇ ਪੰਜ ਸਾਲਾਂ ਦਾ ਏਰੀਅਰ ਹੈ, ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਉਹ ਕਿਸ਼ਤਾਂ ਦੇ ਵਿੱਚ ਦੇਣ ਦਾ ਫੈਸਲਾ ਕੀਤਾ ਸੀ ਸਰਕਾਰ ਨੇ। ਔਰ ਜਿਹੜਾ ਉਹ ਫਾਰਮੂਲਾ ਬਣਾਇਆ ਸੀ ਪੰਜਾਬ ਸਰਕਾਰ ਨੇ, ਵਿੱਤ ਵਿਭਾਗ ਨੇ, ਉਹਦੇ ਮੁਤਾਬਕ ਜਿਹੜੇ ਪੈਨਸ਼ਨਰਸ ਨੇ ਪਝੱਤਰ ਸਾਲ ਤੋਂ ਘੱਟ ਉਮਰ ਦੇ ਨੇ, ਉਹਨਾਂ ਨੂੰ ਉਹ ਕਿਸ਼ਤ ਜਿਹੜੀ ਹੈ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੱਗਣੀ ਸੀ। ਔਰ ਉਹਦਾ ਅਰਥ ਇਹ ਹੋਇਆ ਸੀ ਵੀ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਜਿਹੜੀ ਪੈਨਸ਼ਨ ਮਿਲਣੀ ਹੈ, ਉਹਦੇ ਵਿੱਚ ਉਹ ਏਰੀਅਰ ਦੀ ਕਿਸ਼ਤ ਐਡ ਹੋਣੀ ਹੈ। ਹਰੇਕ ਪਾਸੇ ਚਰਚਾ, ਭਾਵੇਂ ਇਹ ਪਹਿਲੀ ਏਰੀਅਰ ਦੀ ਜਿਹੜੀ ਇੰਸਟਾਲਮੈਂਟ ਕਿਸ਼ਤ ਹੈ ਪੈਨਸ਼ਨਰ ਦੀ ਜਿਹੜੀ ਉਹ ਉਹ ਐਡ ਹੋਣੀ ਹੈ, ਨਾਲ ਜੁੜ ਕੇ ਆਉਣੀ ਹੈ ਪੈਨਸ਼ਨਰ ਦੇ, ਪਰ ਮੁਲਾਜ਼ਮਾਂ ਦੀ ਉਡੀਕ ਵੀ ਇੱਕ ਮਈ ਤੇ ਹੀ ਇਸ ਦੇ ਲਈ ਸੀ, ਕਿਉਂਕਿ ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਪਲੱਸ ਹੈ, ਉਹਨਾਂ ਦੇ ਬਕਾਏ ਜਿਹੜੇ ਆ ਬਕਾਇਆ ਐਸ ਬੀ ਆਈ ਅਤੇ ਪੀ ਐਨ ਬੀ ਦੇ ਵੱਲੋਂ ਇੱਕ ਮੁਫਤ ਕਿਸ਼ਤ ਜਿਹੜੀ ਹੈ ਵਿੱਚ ਮਿਲ ਮਿਲ ਚੁੱਕਾ ਹੈ। ਅਤੇ ਦੋਸਤੋ, ਮੇਰੇ ਦੋ ਜਿਹੜੇ ਸਾਥੀ ਹਨ, ਇੱਕ ਜੂਨ ਇੱਕ ਲੱਖ ਸਤੱਤਰ ਹਜ਼ਾਰ ਅਤੇ ਦੂਜੇ ਨੂੰ ਜਿਹੜਾ ਦੋ ਲੱਖ ਪੈਂਤੀ ਹਜ਼ਾਰ ਛੇ ਸੌ ਦੇ ਕਰੀਬ ਬਕਾਇਆ ਮਿਲ ਚੁੱਕਿਆ ਹੈ। ਪਹਿਲੋਂ ਜਿਹੜੇ ਫੈਸਲੇ ਹੁੰਦੇ ਨੇ ਉਹ ਕਿਤੇ ਨਾ ਕਿਤੇ ਲਾਗੂ ਨਹੀਂ ਹੁੰਦੇ ਰਹੇ। ਇੱਕ ਭਰੋ ਬੇਭਰੋਸਗੀ ਵਾਲਾ ਮਾਹੌਲ ਜਾਂ ਜਿਹੜਾ ਮੁਲਾਜ਼ਮਾਂ ਅਤੇ ਪੈਨਸ਼ਨਰ ਵਿੱਚ ਹੈ, ਜਿਹਦੇ ਕਰਕੇ ਸਾਰਿਆਂ ਦੀ ਉਡੀਕ ਇੱਕ ਮਈ 'ਤੇ ਲੱਗੀ ਹੈ ਕਿ ਕਦੋਂ ਪੈਨਸ਼ਨਰ ਦੀਆਂ ਪੈਨਸ਼ਨਾਂ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਆਉਣਗੀਆਂ ਅਤੇ ਕੀ ਨਾਲ ਏਰੀਅਰ ਦੀ ਪਹਿਲੀ ਕਿਸ਼ਤ ਜੁੜੀ ਹੋਏਗੀ। ਕਈ ਤਰ੍ਹਾਂ ਦੇ ਜਿਹੜੇ ਸਵਾਲ ਵੀ ਨੇ। ਇਹ ਜਾਣਕਾਰੀ ਜਿਹੜੀ ਮਿਲੀ ਹੈ, ਕਿਉਂਕਿ ਸਾਰਾ ਕੰਮ ਜਿਹੜਾ ਬੈਂਕਾਂ ਨੇ ਕਰਨਾ ਹੈ। ਪਤਾ ਲੱਗਾ ਕੁਝ ਕੁ ਬੈਂਕ ਜਿਹੜੇ ਨੇ ਉਹਨਾਂ ਨੇ ਪੰਜਾਬ ਸਰਕਾਰ ਦੇ ਕੋਲੋਂ ਇਹਦੇ ਸਬੰਧ ਦੇ ਵਿੱਚ ਰਿਕਾਰਡ ਜਿਹੜਾ ਹੈ ਮੰਗਿਆ ਸੀ ਔਰ ਉਹ ਰਿਕਾਰਡ ਦੀ ਪਹਿਲੋਂ ਜਿਹੜੀ ਉਡੀਕ ਕੀਤੀ ਗਈ ਹੈ। ਕਿੰਨਾ ਕੁ ਜਿਹੜਾ ਰਿਕਾਰਡ ਆਇਆ ਬੈਂਕਾਂ ਨੂੰ, ਜੋ ਲੋੜੀਂਦਾ ਉਹ ਰਿਕਾਰਡ ਮਿਲ ਗਿਆ ਹੈ। ਔਰ ਉਸ ਤੋਂ ਅਗਲੀ ਜਿਹੜੀ ਗੱਲ ਹੈ, ਬੈਂਕਾਂ ਵਾਲਿਆਂ ਨੇ ਆਪਣੇ ਕੰਪਿਊਟਰ ਵਿੱਚ ਵਿਸ਼ੇਸ਼ ਪ੍ਰੋਗਰਾਮ ਬਣਾਉਣੇ ਸੀ, ਕਿਉਂਕਿ ਇਹ ਜਿਹੜੀ ਮੰਥਲੀ ਇੰਸਟਾਲਮੈਂਟ ਜਿਹੜੀ ਐਡ ਹੋਣੀਆਂ ਨੇ ਪੈਨਸ਼ਨਰ ਦੇ ਵਿੱਚ, ਉਹ ਕੀ ਹੈ ਪ੍ਰੋਗਰਾਮ ਤਿਆਰ ਹੋ ਗਏ ਨੇ। ਐਸ ਬੀ ਆਈ ਦਾ ਜਿਹੜਾ ਬਕਾਇਆ ਤਾਂ ਜਿਹੜਾ ਐਸ ਬੀ ਆਈ ਦਾ ਪੈਨਸ਼ਨ ਸੇਵਾ 'ਤੇ ਵੇਖਿਆ ਜਾ ਸਕਦਾ ਹੈ। ਸੋ ਦੋਸਤੋ, ਇਹਨਾਂ ਸਾਰੀਆਂ ਵਿੱਚ ਕੁਝ ਸ਼ੰਕਾ ਵਾਲੀਆਂ ਗੱਲਾਂ ਵੀ ਨੇ। ਦੂਸਰੀ ਗੱਲ, ਜਿਹੜੇ ਨੇ ਬੋਰਡ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਪੈਨਸ਼ਨਰ ਮਿਲਦੀਆਂ ਨੇ, ਉਹਦੇ ਸਬੰਧ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਜਿਹੜਾ ਹੈ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਿਸ਼ਤਾਂ ਦੇ ਵਿੱਚ ਏਰੀਅਰ ਦੇਣ ਦਾ ਫੈਸਲਾ ਕੀਤਾ ਸੀ ਅਤੇ ਉਹ ਬੋਰਡ ਕਾਰਪੋਰੇਸ਼ਨਾਂ ਨੂੰ ਕਹਿ ਦਿੱਤਾ ਸੀ ਵੀ ਉਹ ਆਪਣੇ ਪੱਧਰ 'ਤੇ ਜੇ ਵਿੱਤੀ ਸਰੋਤ ਉਹਨਾਂ ਦੇ ਹੈਗੇ ਨੇ, ਉਸ ਮੁਤਾਬਕ ਤੇ ਆਪਣੇ ਪੱਧਰ 'ਤੇ ਫੈਸਲਾ ਕਰਕੇ ਤੇ ਜਿਹੜਾ ਹੈ ਏਰੀਅਰ ਦੇ ਸਕਦੇ ਨੇ। ਪਰ ਜੋ ਜਾਣਕਾਰੀ ਮਿਲੀ ਹੈ, ਕੁਝ ਬੋਰਡ ਕਾਰਪੋਰੇਸ਼ਨ ਹਾਲੇ ਵੀ ਇਸ ਸਬੰਧ ਦੇ ਵਿੱਚ ਕੋਈ ਫੈਸਲਾ ਨਹੀਂ ਕਰ ਸਕੇ। ਖਾਸ ਕਰਕੇ ਜੇ ਆਪਾਂ ਪੰਜਾਬ ਮੰਡੀ ਬੋਰਡ ਦੀ ਗੱਲ ਕਰੀਏ ਤਾਂ ਆਪਾਂ ਨੂੰ ਪਤਾ ਲੱਗਾ ਵੀ ਇਹਦੇ ਬਾਰੇ ਹਾਲੇ ਪੰਜਾਬ ਬੋਰਡ ਮੰਡੀ ਬੋਰਡ ਦੇ ਜਿਹੜੇ ਅਧਿਕਾਰੀ ਨੇ ਕੋਈ ਫੈਸਲਾ ਨਹੀਂ ਕੀਤਾ ਹੈ, ਪਰੰਤੂ ਜਿਹੜੇ ਬਿਜਲੀ ਬੋਰਡ ਬਕਾਇਆ ਦੇਣ ਦਾ ਜਿਹੜਾ ਫੈਸਲਾ ਕਰ ਚੁੱਕਿਆ ਹੈ। ਬਹੁਤ ਸਾਰੇ ਮਹਿਕਮੇ ਹਨ, ਇਹ ਆਪਣੇ ਮਹਿਕਮੇ ਤੋਂ ਤੁਸੀਂ ਪਤਾ ਕਰ ਸਕਦੇ ਹੋ। ਜੇ ਕਿਸੇ ਨੇ ਅਜੇ ਤੱਕ ਫੈਸਲਾ ਨਹੀਂ ਲਿਆ ਤਾਂ ਤੁਸੀਂ ਆਪਣੇ ਮਹਿਕਮੇ ਦੇ ਸਕੱਤਰ ਤੇ ਹੋਰ ਅਧਿਕਾਰੀਆਂ ਨੂੰ ਬੇਨਤੀ ਕਰੋ ਕਿ ਜਿਵੇਂ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਕੀਤਾ, ਉਹਦੇ ਮੁਤਾਬਕ ਪੈਨਸ਼ਨਰਸ ਨੂੰ ਜਿਹੜਾ ਹੈ ਜਿਹੜਾ ਏਰੀਅਰ ਦਾ ਜਿਹੜਾ ਕਿਸ਼ਤਾਂ ਦੇ ਰੂਪ ਦੇ ਵਿੱਚ ਜਿਵੇਂ ਦੇਣ ਦਾ ਫੈਸਲਾ ਕੀਤਾ ਹੈ, ਉਹਨੂੰ ਲਾਗੂ ਕੀਤਾ ਜਾਵੇ। ਸੋ ਦੋਸਤੋ, ਦੂਸਰੇ ਪਾਸੇ ਪੰਜਾਬ ਸਰਕਾਰ ਨੇ ਕਿਵੇਂ ਕਿਸ਼ਤਾਂ ਦੇਣ ਦਾ ਫੈਸਲਾ ਕੀਤਾ, ਵੈਸੇ ਵੀ ਪਹਿਲਾਂ ਵੀ ਇਹ ਜ਼ਿਕਰ ਕਰ ਚੁੱਕੇ ਹਾਂ ਵੀ ਬਾਈ ਜਿਹੜਾ ਹੈ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਇੱਕ ਲੈਟਰ ਕੱਢੀ ਸੀ ਏਰੀਅਰ ਦੇਣ ਬਾਰੇ, ਉਹ ਵੀ ਬੜੀ ਹੀ ਰੋਚਕ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਜਿਹੜੇ ਪਚਾਸੀ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਪੈਨਸ਼ਨਰਸ ਨੇ, ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਸਾਰਾ ਏਰੀਅਰ ਦਿੱਤਾ ਜਾਏਗਾ ਔਰ ਪਚੱਤਰ ਸਾਲ ਤੋਂ ਲੈ ਕੇ ਪਚਾਸੀ ਸਾਲ ਤੱਕ ਦੇ ਜਿਹੜੇ ਪੈਨਸ਼ਨਰ ਨੇ, ਰਿਟਾਇਰਡ EMPLOYEE ਨੇ, ਉਹਨਾਂ ਨੂੰ ਬਾਰਾਂ ਕਿਸ਼ਤਾਂ ਦੇ ਵਿੱਚ ਏਰੀਅਰ ਦਿੱਤਾ ਜਾਏਗਾ ਔਰ ਜਿਹੜੇ ਪੈਨਸ਼ਨਰ ਪਚੱਤਰ ਸਾਲ ਤੋਂ ਘੱਟ ਉਮਰ ਦੇ ਨੇ, ਉਹਨਾਂ ਨੂੰ ਸਾਰਾ ਹੀ ਜਿਹੜਾ ਹੈ ਬਿਆਲੀ ਇੰਸਟਾਲਮੈਂਟ ਦੇ ਵਿੱਚ ਜਿਹੜਾ ਉਹ ਏਰੀਅਰ ਦਾ ਜਿਹੜਾ ਕਿਸ਼ਤਾਂ ਦੇ ਰੂਪ ਦੇ ਵਿੱਚ ਦੇਣ ਦਾ ਫੈਸਲਾ ਕੀਤਾ ਸੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਸੀ ਵੀ ਸਾਲ ਦੋ ਹਜ਼ਾਰ ਸੋਲਾਂ ਤੋਂ ਸਤਾਰਾਂ ਦਾ ਜਿਹੜਾ ਏਰੀਅਰ ਹੈ, ਇਹ ਪੰਦਰਾਂ ਕਿਸ਼ਤਾਂ ਦੇ ਵਿੱਚ ਦਿੱਤਾ ਜਾਏਗਾ, ਜਿਹਦੀ ਇੱਕ ਕਿਸ਼ਤ ਸਾਰੇ ਬਕਾਏ ਦਾ ਜਿਹੜਾ ਲਗਭਗ ਦੋ ਪਰਸੈਂਟ ਹੈ ਔਰ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹਦੀ ਜਿਹੜੀ ਹੈ ਪਹਿਲੀ ਕਿਸ਼ਤ ਜਿਹੜੀ ਹੈ ਲਾ ਕੇ ਇਹ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜਿਹੜੀਆਂ ਕਿਸ਼ਤਾਂ ਸ਼ੁਰੂ ਹੋ ਜਾਣਗੀਆਂ। ਸਾਲ ਦੋ ਹਜ਼ਾਰ ਅਠਾਰਾਂ ਤੇ ਉੱਨੀ ਦੇ ਲਈ ਕਿਹਾ ਵੀ ਸੀ ਇਹ ਜਿਹੜੀਆਂ ਚੌਵੀ ਮਹੀਨਿਆਂ ਦਾ ਜਿਹੜਾ ਏਰੀਅਰ ਹੈ, ਉਹ ਅਠਾਰਾਂ ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇਗਾ, ਭਾਵ ਕਿ ਅਠਾਰਾਂ ਮਹੀਨਿਆਂ ਦੇ ਵਿੱਚ ਦਿੱਤਾ ਜਾਏਗਾ। ਇਹ ਕਿਸ਼ਤ ਲਗਭਗ ਦੋ ਪੁਆਇੰਟ ਸੋਲਾਂ ਪਰਸੈਂਟ ਸਾਰੇ ਬਕਾਏ ਦਾ ਹੈ ਸਾਲ ਦੋ ਹਜ਼ਾਰ ਵੀਹ ਤੋਂ ਲੈ ਕੇ ਸਾਲ ਦੋ ਹਜ਼ਾਰ ਇੱਕੀ ਤੱਕ ਦਾ, ਭਾਵ ਕਿ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਨੌ ਕਿਸ਼ਤਾਂ, ਭਾਵ ਕਿ ਨੌ ਮਹੀਨਿਆਂ ਦੇ ਵਿੱਚ ਏਰੀਅਰ ਦੇਣ ਦਾ ਫੈਸਲਾ ਕੀਤਾ ਸੀ। ਇਹ ਲਗਭਗ ਤਿੰਨ ਪੁਆਇੰਟ ਪੰਜ ਪਰਸੈਂਟ ਸਾਰੇ ਬਕਾਏ ਦੀ ਕਿਸ਼ਤ ਹੈ, ਭਾਵ ਕਿ ਪਹਿਲਾਂ ਕਿ ਜਿਹੜੀਆਂ ਕਿਸ਼ਤਾਂ ਛੋਟੀਆਂ ਹਨ, ਬਾਅਦ ਦੇ ਵਿੱਚ ਵੱਡੀਆਂ, ਤਾਂ ਤਾਂ ਜੋ ਕਿ ਸਰਕਾਰ ਤੇ ਬੋਝ ਘੱਟ ਹੋਵੇ, ਆਉਣ ਵਾਲੀ ਸਰਕਾਰ ਤੇ ਜ਼ਿਆਦਾ। ਇਹ ਸਾਰੇ ਫਾਰਮੂਲੇ ਤੋਂ ਬੜਾ ਹੀ ਸਪਸ਼ਟ ਹੁੰਦਾ ਵੀ ਜਿਹੜੇ ਪਚੱਤਰ ਸਾਲ ਤੋਂ ਘੱਟ ਜਿਹੜੇ ਨੇ ਉਮਰ ਦੇ ਨੇ ਪੈਨਸ਼ਨਰਸ ਨੇ, ਉਹਨਾਂ ਦਾ ਏਰੀਅਰ ਪੂਰਾ ਅਖੀਰਲੀ ਕਿਸ਼ਤ ਜਿਹੜੀ ਹੈ ਉਹ ਸਤੰਬਰ ਦੋ ਹਜ਼ਾਰ ਅਠਾਈ ਦੇ ਵਿੱਚ ਦਿੱਤੀ ਜਾਏਗੀ, ਭਾਵ ਕਿ ਸਤੰਬਰ ਦੋ ਹਜ਼ਾਰ ਅਠਾਈ ਤੱਕ ਕਿਸ਼ਤਾਂ ਦੇ ਵਿੱਚ ਪੰਜਾਬ ਸਰਕਾਰ ਏਰੀਅਰ ਦਊਗੀ। ਸੋ ਦੋਸਤੋ, ਜੇ ਅੱਗੇ ਮੁਲਾਜ਼ਮਾਂ ਦੀ ਗੱਲ ਕਰੀ ਕਰ ਲਈਏ, ਜਿਹੜੇ ਮੌਜੂਦਾ ਮੁਲਾਜ਼ਮ ਨੇ ਕੰਮ ਕਰਦੇ ਨੇ ਤੇ ਉਹਨਾਂ ਦੇ ਬਾਰੇ ਫੈਸਲਾ ਕੀਤਾ ਪੰਜਾਬ ਸਰਕਾਰ ਨੇ ਵੀ ਉਹਨਾਂ ਨੂੰ ਛੱਤੀ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਏਰੀਅਰ ਦਿੱਤਾ ਜਾਵੇਗਾ। ਪਰ ਦਿੱਤਾ ਜਾਊਗਾ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ, ਭਾਵ ਕਿ ਹੁਣ ਤੋਂ ਇੱਕ ਸਾਲ ਬਾਅਦ ਸ਼ੁਰੂ ਕੀਤੀ ਜਾਵੇਗੀ ਉਹਨਾਂ ਦੀ ਕਿਸ਼ਤ, ਔਰ ਸਾਲ ਦੋ ਹਜ਼ਾਰ ਸੋਲਾਂ ਦਾ ਏਰੀਅਰ ਜਿਹੜਾ ਹੈ ਬਾਰਾਂ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਆਊਗਾ ਤੇ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪਹਿਲੀ ਕਿਸ਼ਤ ਉਹਦੀ ਹੈ ਲੱਗੇਗੀ। ਇਸੇ ਤਰ੍ਹਾਂ ਸਾਲ ਦੋ ਹਜ਼ਾਰ ਸਤਾਰਾਂ, ਸਾਲ ਦੋ ਹਜ਼ਾਰ ਅਠਾਰਾਂ, ਸਾਲ ਦੋ ਹਜ਼ਾਰ ਉੱਨੀ ਅਤੇ ਫਿਰ ਦੋ ਹਜ਼ਾਰ ਵੀਹ, ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਇਹ ਸਾਰਾ ਸਾਲ ਦਾ ਜਿਹੜਾ ਏਰੀਅਰ ਚੌਵੀ ਮਹੀਨਿਆਂ ਦੇ ਵਿੱਚ, ਭਾਵ ਕਿ ਚੌਵੀ ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇਗਾ ਤੇ ਇਹਦੀ ਪਹਿਲੀ ਕਿਸ਼ਤ ਅਪ੍ਰੈਲ ਦੋ ਹਜ਼ਾਰ ਸਤਾਈ ਨੂੰ ਲੱਗੇਗੀ। ਔਰ ਇਸ ਫਾਰਮੂਲੇ ਮੁਤਾਬਕ ਮੁਲਾਜ਼ਮਾਂ ਨੂੰ ਜਿਹੜਾ ਏਰੀਅਰ ਹੈ ਉਹ ਜਿਹੜਾ ਹੈ ਕਿਸ਼ਤਾਂ ਛੱਤੀ ਕਿਸ਼ਤਾਂ ਦੇ ਰੂਪ ਦੇ ਵਿੱਚ ਜਿਹੜਾ ਹੈ ਮਿਲਣਾ ਹੈ। ਉਹਦੀ ਅਖੀਰਲੀ ਕਿਸ਼ਤ ਮਾਰਚ ਦੋ ਹਜ਼ਾਰ ਉਨੱਤੀ ਦੇ ਵਿੱਚ ਲੱਗੇਗੀ, ਭਾਵ ਕਿ ਮਾਰਚ ਦੋ ਹਜ਼ਾਰ ਉਨੱਤੀ ਤੱਕ ਜਿਹੜਾ ਹੈ ਕਿਸ਼ਤਾਂ ਦੇ ਵਿੱਚ ਏਰੀਅਰ ਜਿਹੜਾ ਉਹ ਮੁਲਾਜ਼ਮਾਂ ਨੂੰ ਜਿਹੜਾ ਹੈ ਨਸੀਬ ਹੋਏਗਾ। ਅਖੀਰ ਦੇ ਵਿੱਚ ਜੇ ਕੱਲ੍ਹ ਬੈਂਕ ਜਿਹੜੀ ਉਹਨੇ ਇੱਕ ਵੱਡੀ ਖੁਸ਼ਖਬਰੀ ਜਿਹੜੀ ਮੁਲਾਜ਼ਮ ਪੈਨਸ਼ਨਰਸ ਨੂੰ ਦਿੱਤੀ ਹੈ, ਪੰਜਾਬ ਨੈਸ਼ਨਲ ਬੈਂਕ ਨੇ ਜਿਹੜਾ ਹੈ ਉਹਨਾਂ ਦੇ ਜਿਹੜੇ ਪੈਨਸ਼ਨਰਸ ਦੇ ਨਾਲ ਲੱਗ ਕੇ ਇੱਕ ਕਿਸ਼ਤ ਜਿਹੜੀ ਹੈ ਦਿੱਤੀ ਗਈ ਹੈ। ਇਹ ਵੱਡੀ ਜਿਹੜੀ ਹੈ ਖੁਸ਼ਖਬਰੀ ਜਿਹੜੀ ਮਿਲੀ ਹੈ, ਇੱਕ ਮਈ ਨੂੰ ਜਿਹੜੀ ਉਹਨਾਂ ਦੀ ਪੈਨਸ਼ਨ ਦੇ ਨਾਲ ਇੱਕ ਕਿਸ਼ਤ ਲੱਗ ਕੇ ਜ਼ਰੂਰ ਆਈ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਬਾਕਾ ਜਿਹੜੇ ਬਾਕੀ ਜਿਹੜੇ ਬੈਂਕ ਆ ਉਹ ਜਿਹੜੇ ਪੈਨਸ਼ਨਰ ਦੇ ਖਾਤੇ ਆ ਉਹਨਾਂ ਦੇ ਵਿੱਚ ਕਿ ਕਦੋਂ ਇਹਨਾਂ ਦੀ ਕਿਸ਼ਤ ਪਵੇਗੀ।